1980 ਦੇ ਵਿੱਚ ਅਮਿਤਾਭ ਬੱਚਨ ਦਾ ਕਰੀਅਰ ਸਿਖਰ ਤੇ ਸੀ ਤੇ ਲੱਗਦਾ ਸੀ ਉਸ ਨੂੰ ਟੱਕਰ ਦੇਣ ਵਾਲਾ ਕੋਈ ਪੈਦਾ ਨਹੀਂ ਹੋਣਾ, ਪਰ ਉਸੇ ਟਾਈਮ ਐਂਟਰੀ ਹੁੰਦੀ ਹੈ ਵਿਨੋਦ ਖੰਨਾ ਦੀ। ਵਿਨੋਦ ਖੰਨਾ ਨੇ ਇੱਕ ਦੇ ਬਾਅਦ ਇੱਕ ਧੜਾ ਧੜ ਹਿੱਟ ਫਿਲਮਾਂ ਦਿੱਤੀਆਂ, ਪਰ ਇੱਕ ਵਾਰ ਉਹ ਕਿਸੇ ਸੰਤ ਦੇ ਆਸ਼ਰਮ ਦੇ ਵਿੱਚ ਚਲੇ ਗਏ। ਉਹ ਉਸ ਸੰਤ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਬਾਲੀਵੁੱਡ ਨੂੰ ਛੱਡ ਕੇ ਉਸ ਸੰਤ ਦੇ ਭਗਤ ਬਣ ਗਏ ਅਤੇ ਉਸੇ ਸੰਤ ਦੇ ਆਸ਼ਰਮ ਦੇ ਵਿੱਚ ਮਾਲੀ ਦਾ ਕੰਮ ਕਰਨ ਲੱਗੇ। ਉਹ ਆਸ਼ਰਮ ਸੀ ਓਸ਼ੋ ਦਾ। ਇਹ ਇੱਕ ਅਜਿਹਾ ਆਸ਼ਰਮ ਸੀ ਜਿੱਥੇ ਬਿਨਾਂ ਕਿਸੇ ਜਾਤ ਪਾਤ ਦੇ ਵਿਤਕਰੇ ਤੋਂ ਕੋਈ ਵੀ ਆ ਜਾ ਸਕਦਾ ਸੀ। ਇਹ ਇੱਕ ਅਜਿਹਾ ਆਸ਼ਰਮ ਸੀ ਜਿੱਥੇ ਔਰਤ ਜਾਂ ਮਰਦ ਇਕੱਠੇ ਰਾਤ ਨੂੰ ਭਗਤੀ ਕਰ ਸਕਦੇ ਸਨ। ਇਹ ਇੱਕ ਅਜਿਹਾ ਆਸ਼ਰਮ ਸੀ ਜਿੱਥੇ ਲੋਕ ਪੈਸੇ ਮੰਗਣ ਲਈ ਨਹੀਂ, ਸਗੋਂ ਆਪਣੇ ਮਨ ਦੀ ਸ਼ਾਂਤੀ ਤੇ ਆਪਣੇ ਪੈਸ਼ਨ ਲਈ ਆਉਂਦੇ ਸਨ। ਇਹ ਇੱਕ ਅਜਿਹਾ ਆਸ਼ਰਮ ਸੀ ਜਿੱਥੇ ਸੈਕਸ ਨੂੰ ਮੋਕਸ਼ ਦਾ ਰਾਹ ਦੱਸਿਆ ਗਿਆ। ਓਸ਼ੋ ਦੇ ਆਸ਼ਰਮ ਦੇ ਵਿੱਚ ਡਾਕਟਰ ਤੋਂ ਲੈ ਕੇ ਇੰਜੀਨੀਅਰ ਤੇ ਇੰਜੀਨੀਅਰ ਤੋਂ ਲੈ ਕੇ ਰਾਜਨੇਤਾ, ਹਰ ਕੋਈ ਉਸ ਦਾ ਭਗਤ ਸੀ। ਓਸ਼ੋ ਦੀ ਪਾਪੂਲੈਰਿਟੀ ਇੰਨੀ ਸੀ ਕਿ ਉਸ ਦੇ ਭਗਤਾਂ ਨੇ ਉਸ ਦੇ ਨਾਂ ਤੇ ਅਮਰੀਕਾ ਦੇ ਵਿੱਚ ਇੱਕ ਪੂਰਾ ਸ਼ਹਿਰ ਵਸਾ ਦਿੱਤਾ, ਜਿਸ ਦਾ ਨਾਂ ਸੀ ਰਜਨੀਸ਼ਪੁਰਮ। ਓਸ਼ੋ ਦੇ ਪਾਪੂਲੈਰਿਟੀ ਦੇ ਨਾਲ ਨਾਲ ਉਸ ਦੀ ਲਾਈਫ ਦੇ ਵਿੱਚ ਕੰਟਰੋਵਰਸੀ ਵੀ ਜੁੜੀ ਰਹੀ ਤੇ ਐਸੇ ਕੰਟਰੋਵਰਸੀ ਕਰਕੇ ਓਸ਼ੋ ਨੂੰ ਮਜਬੂਰ ਹੋ ਕੇ ਇੰਡੀਆ ਛੱਡ ਕੇ ਅਮਰੀਕਾ ਜਾਣਾ ਪਿਆ। ਇਸੇ ਕੰਟਰੋਵਰਸੀ ਕਰਕੇ ਉਸ ਨੂੰ ਸੈਕਸ ਗੁਰੂ ਦਾ ਟੈਗ ਦਿੱਤਾ ਗਿਆ। ਅਮਰੀਕਾ ਨੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਤੇ 22 ਦੇਸ਼ਾਂ ਨੇ ਇਹਨਾਂ ਦੀ ਐਂਟਰੀ ਆਪਣੇ ਦੇਸ਼ ਦੇ ਵਿੱਚ ਬੈਨ ਕਰ ਦਿੱਤੀ। ਓਸ਼ੋ ਦੇ ਪ੍ਰਵਚਨ ਅਜਿਹੇ ਸਨ ਜਿਹੜਾ ਇੱਕ ਵਾਰ ਸੁਣ ਲੈਂਦਾ, ਜਾਂ ਤਾਂ ਉਹ ਓਸ਼ੋ ਦਾ ਕੱਟੜ ਭਗਤ ਬਣ ਜਾਂਦਾ ਤੇ ਜਾਂ ਓਸ਼ੋ ਦਾ ਕੱਟੜ ਵਿਰੋਧੀ। ਇਸ ਵੀਡੀਓ ਵਿੱਚ ਓਸ਼ੋ ਦੀਆਂ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਹਨ ਜਿਹੜੀਆਂ ਹਜ਼ਮ ਕਰਨੀਆਂ ਥੋੜ੍ਹੀਆਂ ਮੁਸ਼ਕਲ ਨੇ। ਐਸੇ ਲਈ ਤੁਸੀਂ ਅਗਲੇ 10 ਮਿੰਟ ਆਪਣਾ ਦਿਲ ਕਰੜਾ ਕਰਕੇ ਬੈਠੇ।
और मेरे पास इतनी देवियां हैं, छोटी मोटी देवियां भी नहीं, चंडीगढ़ से आई हुई चंडियां भी हैं। पीछे लगा दूंगा, काशी तक पीछा करेंगे।
ਓਸ਼ੋ ਨੇ ਖੁੱਲ੍ਹ ਕੇ ਸੈਕਸ ਸੰਬੰਧਾਂ ਬਾਰੇ ਗੱਲ ਕੀਤੀ। ਓਸ਼ੋ ਦਾ ਕਹਿਣਾ ਸੀ ਕਿ ਜ਼ਿਆਦਾਤਰ ਬਾਬੇ ਪਹਿਲਾਂ ਤਾਂ ਸੈਕਸ ਸੰਬੰਧਾਂ ਤੋਂ ਮਨ੍ਹਾ ਕਰਦੇ ਨੇ ਤੇ ਬਾਅਦ ਦੇ ਵਿੱਚ ਖੁਦ ਹੀ ਸੈਕਸ ਸੰਬੰਧਾਂ ਵਿੱਚ ਫਸ ਕੇ ਜੇਲ੍ਹ ਚਲੇ ਜਾਂਦੇ ਹਨ। ਓਸ਼ੋ ਦਾ ਜਨਮ 11 ਦਸੰਬਰ 1931 ਨੂੰ ਮੱਧ ਪ੍ਰਦੇਸ਼ ਦੇ ਕੁਸ਼ਵਾੜਾ ਵਿੱਚ ਹੋਇਆ। ਓਸ਼ੋ ਆਪਣੇ ਮਾਂ-ਪਿਓ ਦੀ 11ਵੀਂ ਔਲਾਦ ਸੀ ਅਤੇ ਉਸ ਦੇ ਮਾਂ-ਪਿਓ ਨੇ ਉਸ ਦਾ ਨਾਮ ਚੰਦਰ ਮੋਹਨ ਰੱਖਿਆ। ਕਿਹਾ ਜਾਂਦਾ ਹੈ ਕਿ ਓਸ਼ੋ ਜਨਮ ਦੇ 3 ਦਿਨ ਬਾਅਦ ਤੱਕ ਨਾ ਬੋਲੇ, ਨਾ ਹਿੱਲੇ ਤੇ ਨਾ ਰੋਏ। ਉਸ ਦੇ ਮਾਤਾ-ਪਿਤਾ ਨੇ ਇੱਕ ਜੋਤਸ਼ੀ ਨੂੰ ਬੁਲਾਇਆ ਤੇ ਜੋਤਸ਼ੀ ਨੇ ਕਿਹਾ ਕਿ ਤੁਹਾਡੇ ਘਰ ਦੇ ਵਿੱਚ ਇੱਕ ਅਦਭੁਤ ਬੱਚੇ ਨੇ ਜਨਮ ਲਿਆ ਹੈ। ਇਸ ਦੇ ਮਰਨ ਦੇ ਤਿੰਨ ਯੋਗ ਹਨ, 7ਵੇਂ ਸਾਲ, 14ਵੇਂ ਸਾਲ ਤੇ 21ਵੇਂ ਸਾਲ। ਜੇ ਇਹ ਬਚ ਗਿਆ ਤਾਂ ਇਹ ਇੱਕ ਬਹੁਤ ਵੱਡਾ ਗਿਆਨੀ ਬਣੂਗਾ ਅਤੇ ਇੱਕ ਅਜਿਹੇ ਧਰਮ ਦਾ ਪ੍ਰਚਾਰ ਕਰੂਗਾ ਜਿਹੜਾ ਕਰਮ ਕਾਂਡਾਂ ਤੇ ਚਮਤਕਾਰਾਂ ਤੋਂ ਕੋਸਾਂ ਦੂਰ ਹੋਵੇਗਾ। ਮੁੱਢਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਓਸ਼ੋ ਨੇ BA ਅਤੇ MA philosophy ਵਿੱਚ ਕੀਤੀ। ਜਬਲਪੁਰ ਦੇ ਜਿਹੜੇ ਕਾਲਜ ਤੋਂ ਉਹਨਾਂ ਨੇ MA ਕੀਤੀ ਅਤੇ MA ਕਰਨ ਤੋਂ ਬਾਅਦ ਉੱਥੇ ਹੀ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਓਸ਼ੋ ਇੱਕ ਦਿਨ ਦੇ ਵਿੱਚ 3 ਤੋਂ ਲੈ ਕੇ 4 ਕਿਤਾਬਾਂ ਪੜ੍ਹਦੇ ਸਨ ਅਤੇ ਉਹਨਾਂ ਨੇ ਆਪਣੇ ਪੂਰੇ ਜੀਵਨ ਵਿੱਚ 1 ਲੱਖ ਕਿਤਾਬਾਂ ਪੜ੍ਹੀਆਂ ਸਨ। ਉਹ 20ਵੀਂ ਸਦੀ ਦੇ ਸਭ ਤੋਂ ਵੱਧ ਕਿਤਾਬਾਂ ਪੜ੍ਹਨ ਵਾਲੇ ਵਿਅਕਤੀ ਬਣੇ। ਓਸ਼ੋ ਨੂੰ ਇੱਕ ਪਿੱਪਲ ਦੇ ਦਰਖਤ ਨਾਲ ਬਹੁਤ ਪਿਆਰ ਸੀ ਅਤੇ ਉਹ ਆਪਣਾ ਜ਼ਿਆਦਾ ਸਮਾਂ ਉੱਥੇ ਹੀ ਬਿਤਾਉਂਦੇ ਸਨ। ਉਹਨਾਂ ਦੀ ਬਾਇਓਗ੍ਰਾਫੀ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਨੂੰ 21ਵੇਂ ਸਾਲ ਦੇ ਵਿੱਚ 21 ਮਾਰਚ 1953 ਨੂੰ ਇਸੇ ਹੀ ਪਿੱਪਲ ਦੇ ਦਰਖਤ ਥੱਲੇ ਗਿਆਨ ਪ੍ਰਾਪਤ ਹੋਇਆ ਸੀ। ਉਹ ਪਿੱਪਲ ਦਾ ਦਰਖਤ ਅਜੇ ਵੀ ਜਬਲਪੁਰ ਦੇ ਭੰਬਰ ਲਾਲ ਪਾਰਕ ਵਿੱਚ ਮੌਜੂਦ ਹੈ। 21 ਮਾਰਚ ਦਾ ਦਿਨ ਓਸ਼ੋ ਦੇ ਭਗਤਾਂ ਵਾਸਤੇ ਖਾਸ ਹੁੰਦਾ ਹੈ ਅਤੇ 21 ਮਾਰਚ ਨੂੰ ਪੂਰਾ ਦਿਨ ਸੈਲੀਬ੍ਰੇਟ ਕਰਦੇ ਹਨ। ਓਸ਼ੋ ਨੇ ਕਈ ਕਾਲਜਾਂ ਦੇ ਵਿੱਚ ਪੜ੍ਹਾਇਆ, ਪਰ ਉਹਨਾਂ ਦੇ ਪੜ੍ਹਾਉਣ ਦਾ ਤਰੀਕਾ ਬਿਲਕੁਲ ਅਲੱਗ ਸੀ। ਉਹ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਸਨ ਕਿ ਭਾਰਤ ਵਿੱਚ ਧਰਮ ਇੱਕ ਧੰਦਾ ਹੈ, ਧਰਮ ਲੋਕਾਂ ਨੂੰ ਜੋੜਦਾ ਨਹੀਂ ਸਗੋਂ ਤੋੜਦਾ ਹੈ। ਭਾਰਤ ਦੇ ਧਰਮ ਦੇ ਵਿੱਚ ਬਹੁਤ ਪਖੰਡ ਹੈ, ਧਰਮ ਲੋਕਾਂ ਨੂੰ ਗਰੀਬ ਬਣਾ ਰਿਹਾ ਹੈ। ਉਹਨਾਂ ਨੇ ਆਪਣੇ ਬੱਚਿਆਂ ਨੂੰ ਸਾਇੰਸ, ਟੈਕਨੋਲੋਜੀ, ਨੈਸ਼ਨਲਿਜ਼ਮ, ਕੈਪੀਟਲਿਜ਼ਮ ਦੀ ਪੜ੍ਹਾਈ ਕਰਵਾਈ। ਕਾਲਜ ਦੇ ਡੀਨ ਨੂੰ ਲੱਗਿਆ ਕਿ ਓਸ਼ੋ ਬੱਚਿਆਂ ਨੂੰ ਗਲਤ ਸਿੱਖਿਆ ਦੇ ਰਿਹਾ ਹੈ ਤੇ ਬੱਚਿਆਂ ਨੂੰ ਧਰਮ ਨਾਲੋਂ ਤੋੜ ਰਿਹਾ ਹੈ। ਐਸੇ ਕਰਕੇ ਉਹਨਾਂ ਨੂੰ ਥੋੜ੍ਹੇ ਟਾਈਮ ਬਾਅਦ ਹੀ ਕਾਲਜ ਦੇ ਵਿੱਚੋਂ ਰੈਜ਼ਿਗਨੇਸ਼ਨ ਦੇਣ ਲਈ ਕਹਿ ਦਿੱਤਾ ਜਾਂਦਾ। ਓਸ਼ੋ ਸਮਝ ਗਏ ਕਿ ਕਾਲਜ ਵਿੱਚ ਰਹਿ ਕੇ ਉਹ ਆਪਣੇ ਵਿਚਾਰ ਲੋਕਾਂ ਨਾਲ ਸਾਂਝੇ ਨਹੀਂ ਕਰ ਸਕਦੇ। ਇਸੇ ਲਈ ਓਸ਼ੋ ਨੇ ਵਿਚਾਰ ਸਾਂਝੇ ਕਰਨ ਲਈ ਸਿੱਧਾ ਲੋਕਾਂ ਨਾਲ ਜੁੜਨ ਦਾ ਫੈਸਲਾ ਕੀਤਾ ਅਤੇ 1960 ਤੋਂ ਲੈ ਕੇ 1966 ਤੱਕ ਇੱਕ ਪ੍ਰਵਚਨ ਟੂਰ ਕੱਢਿਆ। ਛੋਟੇ-ਛੋਟੇ ਕੈਂਪ ਤੋਂ ਸ਼ੁਰੂ ਹੁੰਦਾ ਹੋਇਆ ਇਹ ਟੂਰ ਬਹੁਤ ਵੱਡਾ ਜਥਾ ਬਣ ਗਿਆ। ਓਸ਼ੋ ਨੇ ਪੋਲੀਟੀਕਲ ਵਿਚਾਰਧਾਰਾ ਤੋਂ ਲੈ ਕੇ ਧਾਰਮਿਕ ਪਖੰਡ ਅਤੇ ਸੈਕਸ ਵਰਗੇ ਵਿਸ਼ੇ ਤੱਕ ਖੁੱਲ੍ਹ ਕੇ ਗੱਲ ਕੀਤੀ। ਉਹਨਾਂ ਨੇ ਲੋਕਾਂ ਨੂੰ ਸਮਝਾਇਆ ਕਿ ਕਿਵੇਂ ਪੰਡਿਤ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾਉਂਦੇ ਨੇ। ਉਹਨਾਂ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ ਅਤੇ ਕਿਹਾ ਕਿ ਪੱਥਰਾਂ ਨੂੰ ਪੂਜ ਕੇ ਮੋਕਸ਼ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਉਸ ਸਮੇਂ ਦੇਸ਼ ਦੇ ਵਿੱਚ ਛੂਆਛੂਤ ਬੜਾ ਪ੍ਰਚਲਿਤ ਸੀ, ਪਰ ਓਸ਼ੋ ਨੇ ਕਿਹਾ ਕਿ ਪਰਮਾਤਮਾ ਨੇ ਸਾਰਿਆਂ ਨੂੰ ਸਮਾਨ ਅੰਗ ਪੈਰ ਦਿੱਤੇ ਹਨ ਅਤੇ ਸਾਰਿਆਂ ਨੂੰ ਬਰਾਬਰ ਜੀਣ ਦਾ ਅਧਿਕਾਰ ਹੈ। ਉਸ ਟਾਈਮ ਸੈਕਸ ਸ਼ਬਦ ਕਿਤਾਬਾਂ ਦੇ ਵਿੱਚ ਪਬਲਿਸ਼ ਨਹੀਂ ਹੋਇਆ ਸੀ। ਉਹ ਆਪਣੇ ਪ੍ਰਵਚਨ ਵਿੱਚ ਅਜਿਹੇ ਕਮੈਂਟਸ ਵੀ ਕਰ ਦਿੰਦੇ ਸਨ ਜਿਹੜੇ ਕੰਟਰੋਵਰਸ਼ੀਅਲ ਹੋ ਜਾਂਦੇ ਸਨ। ਐਸੇ ਕੰਟਰੋਵਰਸੀ ਅਤੇ ਤਰਕ ਦੇ ਆਧਾਰ ਤੇ ਗੱਲਾਂ ਕਰਕੇ ਉਹਨਾਂ ਦੇ ਭਗਤਾਂ ਦੀ ਗਿਣਤੀ ਤੇਜ਼ੀ ਨਾਲ ਵਧਣ ਲੱਗੀ। ਉਹਨਾਂ ਦੇ ਆਸ਼ਰਮ ਦੇ ਵਿੱਚ ਜ਼ਿਆਦਾਤਰ ਅਮੀਰ ਲੋਕ ਸਨ, ਕਿਉਂਕਿ ਉਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ ਅਤੇ ਗਰੀਬ ਲੋਕ ਉਹਨਾਂ ਦੇ ਪ੍ਰਵਚਨ ਸੁਣਨ ਨਹੀਂ ਜਾ ਸਕਦੇ ਸੀ। ਓਸ਼ੋ ਦੇ ਭਗਤਾਂ ਦੇ ਵਿੱਚ ਡਾਕਟਰ, ਰਾਜਨੇਤਾ, ਵਿਗਿਆਨਕ ਅਤੇ ਹੋਰ ਅਮੀਰ ਲੋਕ ਸਨ। ਵਿਦੇਸ਼ਾਂ ਦੇ ਵਿੱਚੋਂ ਵੀ ਓਸ਼ੋ ਦੇ ਸ਼ਰਧਾਲੂਆਂ ਦਾ ਨੰਬਰ ਵਧਣ ਲੱਗ ਗਿਆ। 1971 ਤੋਂ ਲੈ ਕੇ 1974 ਤੱਕ ਓਸ਼ੋ ਬੰਬਈ ਰਹੇ ਅਤੇ ਆਪਣੇ ਧਰਮ ਦਾ ਪ੍ਰਚਾਰ ਕੀਤਾ। ਇੱਥੇ ਹੀ ਉਹਨਾਂ ਕੋਲ ਇੱਕ ਕੁੜੀ ਸ਼ੀਲਾ ਅੰਬਾਲਾਲ ਪਟੇਲ ਆਪਣੇ ਮਾਂ-ਪਿਓ ਨਾਲ ਇਹਨਾਂ ਦੇ ਦਰਸ਼ਨ ਕਰਨ ਆਈ। ਉਹ ਓਸ਼ੋ ਦੀ ਪਰਸਨੈਲਿਟੀ ਤੋਂ ਇੰਨਾ ਪ੍ਰਭਾਵਿਤ ਹੋਈ ਕਿ ਉਹ ਉੱਥੇ ਹੀ ਰਹਿ ਗਈ। ਉਸਨੇ ਓਸ਼ੋ ਦੀ ਬੁੱਕਲ ਦੇ ਵਿੱਚ ਸਿਰ ਰੱਖ ਕੇ ਤਿੰਨ ਸ਼ਬਦ ਕਹੇ, ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦਾ ਮਕਸਦ ਪੂਰਾ ਹੋ ਗਿਆ ਹੈ, ਮੇਰੇ ਕੋਲ ਲੁਟਾਉਣ ਲਈ ਕੁਝ ਨਹੀਂ ਬਚਿਆ। ਜੋ ਵੀ ਓਸ਼ੋ ਦਾ ਭਗਤ ਬਣਦਾ ਸੀ, ਉਸ ਨੂੰ ਆਪਣਾ ਨਾਮ ਬਦਲਣਾ ਪੈਂਦਾ ਸੀ। ਨਾਮ ਬਦਲਣ ਦਾ ਕਾਰਨ ਸੀ ਕਿ ਉਹ ਆਪਣੀ ਪਿਛਲੀ ਜ਼ਿੰਦਗੀ ਪਿੱਛੇ ਹੀ ਛੱਡ ਆਇਆ ਹੈ।
ਅਤੇ ਇੱਥੇ ਆ ਕੇ ਨਵੇਂ ਨਾਮ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰਦਾ ਹੈ। ਓਸ਼ੋ ਨੇ ਅੰਬਾ ਲਾਲ ਪਟੇਲ ਦਾ ਨਾਮ ਬਦਲ ਕੇ ਮਾਂ ਆਨੰਦ ਸ਼ੀਲਾ ਰੱਖ ਦਿੱਤਾ ਤੇ ਬਾਅਦ ਦੇ ਵਿੱਚ ਮਾਂ ਆਨੰਦ ਸ਼ੀਲਾ ਹੀ ਓਸ਼ੋ ਦੀ ਪਰਸਨਲ ਸੈਕਟਰੀ ਬਣੀ। ਉੱਥੇ ਹੀ ਉਹਨਾਂ ਨੇ ਇੱਕ ਮੂਵਮੈਂਟ ਚਲਾਈ ਜਿਸ ਦਾ ਨਾਮ ਸੀ ਲਵ ਸੰਨਿਆਸੀ ਮੂਵਮੈਂਟ। ਇਸ ਵਿੱਚ ਉਹਨਾਂ ਨੇ ਸਭ ਜੰਜੀਰਾਂ ਤੋੜ ਕੇ ਖੁੱਲ੍ਹ ਕੇ ਜਿਉਣ ਲਈ ਕਿਹਾ। ਇਸ ਮੂਵਮੈਂਟ ਦਾ ਸਭ ਤੋਂ ਵੱਡਾ ਕੰਟਰੋਵਰਸ਼ੀਅਲ ਪਾਰਟ ਸੀ ਸੈਕਸ ਨੂੰ ਅਧਿਆਤਮਿਕਤਾ ਨਾਲ ਜੋੜਨਾ। ਇਸ ਮੂਵਮੈਂਟ ਕਰਕੇ ਦੇਸ਼ਾਂ ਤੇ ਵਿਦੇਸ਼ਾਂ ਤੋਂ ਬਹੁਤ ਲੋਕ ਉਹਨਾਂ ਦੇ ਸ਼ਰਧਾਲੂ ਬਣੇ। ਵਿਦੇਸ਼ੀ ਲੋਕਾਂ ਦਾ ਨੰਬਰ ਹਰ ਸਾਲ ਵਧ ਰਿਹਾ ਸੀ ਅਤੇ ਉਹ ਵਿਦੇਸ਼ੀ ਲੋਕ ਆਸ਼ਰਮ ਨੂੰ ਡੋਨੇਸ਼ਨ ਵੀ ਬਹੁਤ ਦਿੰਦੇ ਸਨ। ਜਿਵੇਂ ਜਿਵੇਂ ਸ਼ਰਧਾਲੂਆਂ ਦੀ ਗਿਣਤੀ ਵਧੀ ਤਾਂ ਇਹਨਾਂ ਦਾ ਬੰਬਈ ਵਾਲਾ ਆਸ਼ਰਮ ਛੋਟਾ ਲੱਗਣ ਲੱਗਾ। ਗਿਣਤੀ ਵਧਣ ਦੇ ਨਾਲ ਨਾਲ ਓਸ਼ੋ ਮਹਾਰਾਜ ਦੇ ਆਸ਼ਰਮ ਦੀ ਇਨਕਮ ਵੀ ਵਧਣ ਲੱਗੀ। ਵਿਦੇਸ਼ੀ ਸ਼ਰਧਾਲੂਆਂ ਦੇ ਰੁਕ ਸਕਣ ਅਤੇ ਪ੍ਰਵਚਨ ਸੁਣਾਉਣ ਲਈ ਓਸ਼ੋ ਨੇ ਪੂਨੇ ਦੇ ਜੰਗਲਾਂ ਦੇ ਵਿੱਚ ਇੱਕ ਵੱਡਾ ਆਸ਼ਰਮ ਬਣਾ ਲਿਆ। ਓਸ਼ੋ ਆਪ ਵੀ ਲਗਜ਼ਰੀ ਲਾਈਫ ਜਿਉਂਦਾ ਸੀ ਅਤੇ ਆਪਣੇ ਭਗਤਾਂ ਨੂੰ ਵੀ ਖੁੱਲ੍ਹ ਕੇ ਜਿਉਣ ਲਈ ਕਹਿੰਦਾ ਸੀ। ਓਸ਼ੋ ਦੇ ਕੋਲ 93 ਰੋਲਸ ਰਾਇਸ ਕਾਰਾਂ ਸਨ ਅਤੇ ਨਾਲ ਹੀ ਬਹੁਤ ਮਹਿੰਗੀਆਂ ਘੜੀਆਂ ਦਾ ਕੁਲੈਕਸ਼ਨ ਸੀ। ਓਸ਼ੋ ਦੇ ਪੂਨੇ ਵਾਲੇ ਆਸ਼ਰਮ ਵਿੱਚ ਰੁਕਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਲਗਭਗ 30,000 ਸੀ ਅਤੇ ਇਹ ਸਾਰੇ ਸ਼ਰਧਾਲੂ ਲਗਭਗ ਵਿਦੇਸ਼ੀ ਹੀ ਸਨ। ਇਸ ਆਸ਼ਰਮ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਥੈਰੇਪੀਜ਼ ਕੀਤੀਆਂ ਜਾਂਦੀਆਂ ਸਨ। ਇਹਨਾਂ ਥੈਰੇਪੀਜ਼ ਦਾ ਮਕਸਦ ਆਪਣੇ ਅੰਦਰ ਲੁਕੀ ਹੋਈ ਅਧਿਆਤਮਿਕਤਾ ਨੂੰ ਬਾਹਰ ਲਿਆਉਣਾ ਸੀ ਅਤੇ ਇਹਨਾਂ ਥੈਰੇਪੀਜ਼ ਦੇ ਵਿੱਚੋਂ ਇੱਕ ਸੀ ਲਿਬਰਲਾਈਜ਼ਡ ਸੈਕਸ, ਜਿਸ ਦਾ ਮਤਲਬ ਸੀ ਆਸ਼ਰਮ ਦੇ ਵਿੱਚ ਕੋਈ ਵੀ ਮਰਦ ਜਾਂ ਔਰਤ ਆਪਣੀ ਮਰਜ਼ੀ ਨਾਲ ਕਿਸੇ ਨਾਲ ਵੀ ਸੈਕਸੁਅਲ ਐਕਟੀਵਿਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਸੀ। ਇਸੇ ਐਕਟੀਵਿਟੀ ਕਰਕੇ ਓਸ਼ੋ ਦੇ ਆਸ਼ਰਮ ਉੱਤੇ ਬਹੁਤ ਸਾਰੇ ਇਲਜ਼ਾਮ ਲੱਗਣ ਲੱਗੇ। ਜੋ ਪਹਿਲਾਂ ਇਸ ਆਸ਼ਰਮ ਦੇ ਵਿੱਚ ਰਹਿ ਕੇ ਗਏ, ਉਹਨਾਂ ਨੇ ਦੱਸਿਆ ਕਿ ਇੱਥੇ ਇੱਕ ਤੋਂ ਵਧੇਰੇ ਲੋਕਾਂ ਨਾਲ ਸੰਬੰਧ ਬਣਾਏ ਜਾਂਦੇ ਹਨ। 1980 ਦੇ ਵਿੱਚ ਪੂਨੇ ਦੇ ਆਸ਼ਰਮ ਦੇ ਵਿੱਚ ਰਹਿਣ ਵਾਲੀ ਇੱਕ ਭਗਤ ਰੋਜ਼ਲਿਨ ਸਮਿਥ ਨੇ ਕਿਹਾ ਕਿ ਔਰਤਾਂ ਉੱਤੇ ਮਾਨਸਿਕ ਪ੍ਰੈਸ਼ਰ ਬਣਾ ਕੇ ਸੰਬੰਧ ਬਣਾਉਣ ਲਈ ਮਜਬੂਰ ਕੀਤਾ ਜਾਂਦਾ ਹੈ। ਉਹਨੇ ਇਹ ਵੀ ਕਿਹਾ ਕਿ ਉੱਥੇ ਗਰੁੱਪ ਦੇ ਵਿੱਚ ਵੀ ਐਕਸਪਲੋਇਟੇਸ਼ਨ ਹੁੰਦਾ ਹੈ। ਜੇ ਕੋਈ ਭਗਤ ਇਹ ਕਰਨ ਤੋਂ ਮਨਾ ਕਰਦਾ ਹੈ ਤਾਂ ਗਰੁੱਪ ਲੀਡਰ ਉਸ ਨੂੰ ਸਜ਼ਾ ਦਿੰਦਾ ਹੈ। ਇੱਕ ਹੋਰ ਪੁਰਾਣੇ ਭਗਤ ਐਸਕਰਟ ਫਲੈਥਰ ਨੇ ਕਿਹਾ ਕਿ ਉਸਨੇ ਇੱਕ ਵਾਰ ਆਸ਼ਰਮ ਵਿੱਚ ਸਮਰਪਣ ਦੇ ਨਾਂ ਉੱਤੇ ਇੱਕ ਔਰਤ ਨੂੰ ਦੋ ਮਰਦਾਂ ਨਾਲ ਸੰਬੰਧ ਬਣਾਉਂਦੇ ਹੋਏ ਦੇਖਿਆ ਸੀ। ਇਸ ਦੇ ਕੁਝ ਮੈਡੀਕਲ ਸਬੂਤ ਵੀ ਮਿਲੇ। ਪੁਰਾਣੇ ਭਗਤ ਸਮਿਥ ਨੇ ਦੱਸਿਆ ਕਿ ਇਹਨਾਂ ਐਕਟੀਵਿਟੀਜ਼ ਦੇ ਚੱਲਦੇ ਆਸ਼ਰਮ ਦੇ ਵਿੱਚ ਕਈ ਸ਼ਰਧਾਲੂਆਂ ਨੂੰ ਕਈ ਤਰ੍ਹਾਂ ਦੀ ਇਨਫੈਕਸ਼ਨ ਵੀ ਹੋ ਗਈ ਸੀ। ਇਹਨਾਂ ਇਲਜ਼ਾਮਾਂ ਕਰਕੇ ਉਸ ਵੇਲੇ ਦੀ ਇੰਦਰਾ ਗਾਂਧੀ ਦੀ ਸਰਕਾਰ ਬੁਰੀ ਤਰ੍ਹਾਂ ਭੜਕੀ ਹੋਈ ਸੀ। ਐਸੇ ਹੀ ਸਮੇਂ ਦੌਰਾਨ ਓਸ਼ੋ ਦੀ ਇੱਕ ਕਿਤਾਬ ਪਬਲਿਸ਼ ਹੋਈ ਜਿਸ ਦਾ ਨਾਮ ਸੀ ਸੰਭੋਗ ਤੋਂ ਸਮਾਧੀ ਤੱਕ। ਇਸ ਕਿਤਾਬ ਨੇ ਅੱਗ ਉੱਤੇ ਘਿਓ ਪਾਉਣ ਦਾ ਕੰਮ ਕੀਤਾ। ਇਸ ਕਿਤਾਬ ਵਿੱਚ ਓਸ਼ੋ ਨੇ ਪੋਲੀਟੀਕਲ ਅਤੇ ਸੈਕਸੁਅਲ ਬਹੁਤ ਅਜਿਹੀਆਂ ਗੱਲਾਂ ਲਿਖੀਆਂ ਜਿਹੜੀਆਂ ਰਾਜਨੇਤਾਵਾਂ ਨੂੰ ਚੰਗੀਆਂ ਨਹੀਂ ਲੱਗੀਆਂ। ਹੁਣ ਇੰਡੀਅਨ ਗਵਰਨਮੈਂਟ ਨੇ ਇਨਡਾਇਰੈਕਟਲੀ ਓਸ਼ੋ ਉੱਤੇ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਓਸ਼ੋ ਦੇ ਆਸ਼ਰਮ ਉੱਪਰ ਵਿਦੇਸ਼ੀ ਸ਼ਰਧਾਲੂਆਂ ਦੇ ਆਉਣ ਉੱਤੇ ਕਾਫੀ ਵੱਡਾ ਟੈਕਸ ਲਾਇਆ। ਫਿਰ ਆਸ਼ਰਮ ਦੀ ਪ੍ਰਾਪਰਟੀ ਉੱਤੇ ਹੈਵੀ ਟੈਕਸ ਲਗਾ ਦਿੱਤਾ। ਨਾਲ ਹੀ ਓਸ਼ੋ ਉੱਪਰ 3 ਕੇਸ ਫਾਈਲ ਕੀਤੇ ਗਏ। ਓਸ਼ੋ ਸਰਕਾਰ ਦੇ ਇਸ ਰਵੱਈਏ ਤੋਂ ਪਰੇਸ਼ਾਨ ਹੋ ਗਿਆ ਅਤੇ ਉਹ ਆਪਣਾ ਅਲੱਗ ਦੇਸ਼ ਬਣਾਉਣ ਬਾਰੇ ਸੋਚਣ ਲੱਗਾ। ਇਹੀ ਫੈਸਲਾ ਅੱਗੇ ਜਾ ਕੇ ਉਸ ਦੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਸਾਬਿਤ ਹੋਇਆ। ਓਸ਼ੋ ਨੇ ਇੱਕ ਅਲੱਗ ਦੇਸ਼ ਬਣਾਉਣ ਦਾ ਫੈਸਲਾ ਲੈ ਲਿਆ ਤੇ ਇਸ ਕੰਮ ਦੀ ਜ਼ਿੰਮੇਵਾਰੀ ਦਿੱਤੀ ਉਸ ਸਮੇਂ ਓਸ਼ੋ ਦੀ ਸਭ ਤੋਂ ਨਜ਼ਦੀਕੀ ਰਹੀ ਮਾਂ ਆਨੰਦ ਸ਼ੀਲਾ ਨੂੰ।
ਅਮਰੀਕਾ ਦੇ ਨਾਰਥ ਵੈਸਟ ਦੇ ਵਿੱਚ ਇੱਕ ਟਿੱਬਾ ਹੈ ਜਿਸ ਨੂੰ ਵਾਸਕੋ ਕਾਉਂਟੀ ਕਿਹਾ ਜਾਂਦਾ ਹੈ। ਇੱਥੇ ਆਨੰਦ ਸ਼ੀਲਾ ਅਤੇ ਓਸ਼ੋ ਦੇ ਭਗਤਾਂ ਨੇ 1000 ਏਕੜ ਜ਼ਮੀਨ ਖਰੀਦੀ, ਜੋ ਕਿ ਐਗਰੀਕਲਚਰ ਜ਼ਮੀਨ ਅੰਡਰ ਰਜਿਸਟਰ ਹੋਈ। ਉਸ ਤੋਂ ਬਾਅਦ ਓਸ਼ੋ ਦੇ ਭਗਤਾਂ ਨੇ ਮਾਂ ਸ਼ੀਲਾ ਆਨੰਦ ਦੀ ਸੁਪਰਵਿਜ਼ਨ ਹੇਠ ਇੱਕ ਪੂਰੇ ਦਾ ਪੂਰਾ ਸ਼ਹਿਰ ਵਸਾ ਦਿੱਤਾ। ਇਸ ਸ਼ਹਿਰ ਵਿੱਚ market, public transport, police station, ਹਸਪਤਾਲ ਤੋਂ ਲੈ ਕੇ ਪ੍ਰਾਈਵੇਟ ਏਅਰਪੋਰਟ ਤੱਕ ਸਭ ਕੁਝ ਮੌਜੂਦ ਸੀ। ਮਤਲਬ ਇਸ ਸ਼ਹਿਰ ਵਿੱਚ ਹਰ ਇੱਕ ਜ਼ਰੂਰਤ ਪੂਰੀ ਹੁੰਦੀ ਸੀ ਅਤੇ ਇਸ ਸਭ ਦਾ ਅਮਰੀਕਾ ਦੀ ਸਰਕਾਰ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਸੀ। ਸਭ ਕੁਝ ਓਸ਼ੋ ਦੇ ਕੰਟਰੋਲ ਦੇ ਵਿੱਚ ਸੀ। ਇਸ ਸ਼ਹਿਰ ਨੂੰ ਰਜਨੀਸ਼ਪੁਰਮ ਕਿਹਾ ਜਾਂਦਾ ਸੀ। ਜਿਹੜਾ ਜੋ ਵੀ ਕੰਮ ਜਾਣਦਾ ਸੀ, ਉਹ ਉਹੀ ਕੰਮ ਇੱਥੇ ਸਾਂਭ ਲੈਂਦਾ ਸੀ। ਮਤਲਬ ਜੋ ਡਾਕਟਰ ਸੀ ਉਹ ਡਾਕਟਰੀ ਕਰਦਾ ਸੀ, ਜਿਹੜਾ ਮਕੈਨਿਕ ਸੀ ਉਹ ਮਕੈਨਿਕੀ ਕਰਦਾ ਸੀ। ਇਹ ਸਾਰੇ ਲੋਕ ਬਿਨਾਂ ਸੈਲਰੀ ਤੋਂ ਹੀ ਕੰਮ ਕਰਦੇ ਸੀ। ਸਗੋਂ ਜਿਸ ਕੋਲ ਜਿੰਨੀ ਸੇਵਿੰਗ ਸੀ, ਉਹਨੇ ਇਹ ਰਜਨੀਸ਼ਪੁਰਮ ਸ਼ਹਿਰ ਵਸਾਉਣ ਵਿੱਚ ਦਾਨ ਕਰ ਦਿੱਤੀ ਸੀ। ਇਸੇ ਆਸ਼ਰਮ ਦੇ ਵਿੱਚ ਓਸ਼ੋ ਦੇ ਕੋਲ 90 ਰੋਲਸ ਰਾਇਸ ਕਾਰਾਂ ਸਨ। ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਘੜੀਆਂ ਦਾ ਕਲੈਕਸ਼ਨ ਸੀ। ਇਸੇ ਆਸ਼ਰਮ ਵਿੱਚ ਓਸ਼ੋ ਦੀ ਇੰਨੀ ਚੜ੍ਹਾਈ ਹੋਣ ਕਰਕੇ ਅਮਰੀਕਾ ਦੀ ਸਰਕਾਰ ਵੀ ਹੁਣ ਉਸ ਤੋਂ ਡਰਨ ਲੱਗੀ ਸੀ। ਅਮਰੀਕਾ ਸਰਕਾਰ ਓਸ਼ੋ ਦੇ ਵੱਧ ਰਹੇ ਪ੍ਰਭਾਵ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਣਾ ਚਾਹੁੰਦੀ ਸੀ। ਹੁਣ ਅਮਰੀਕਾ ਦੀ ਸਰਕਾਰ ਓਸ਼ੋ ਦੇ ਹਰੇਕ ਕਦਮ ਉੱਤੇ ਨਜ਼ਰ ਰੱਖ ਰਹੀ ਸੀ। ਵਾਸਕੋ ਕਾਉਂਟੀ ਵਿੱਚ ਇਲੈਕਸ਼ਨ ਦਾ ਟਾਈਮ ਆਇਆ। ਇੱਕ ਪਾਸੇ ਰਜਨੀਸ਼ਪੁਰਮ ਸ਼ਹਿਰ ਦਾ ਬੰਦਾ ਖੜਾ ਹੋਇਆ ਅਤੇ ਦੂਜੇ ਪਾਸੇ ਕਿਸੇ ਹੋਰ ਪਾਰਟੀ ਦਾ। ਮਾਂ ਆਨੰਦ ਸ਼ੀਲਾ ਇਸ ਇਲੈਕਸ਼ਨ ਨੂੰ ਕਿਸੇ ਵੀ ਕੀਮਤ ਤੇ ਜਿੱਤਣਾ ਚਾਹੁੰਦੀ ਸੀ। ਕਿਹਾ ਜਾਂਦਾ ਹੈ ਕਿ ਮਾਂ ਸ਼ੀਲਾ ਨੇ 10 ਰੈਸਟੋਰੈਂਟਾਂ ਦੇ ਪਾਣੀ ਦੇ ਵਿੱਚ ਸਾਲਮੋਨੈਲਾ ਨਾਂ ਦਾ ਬੈਕਟੀਰੀਆ ਪਾ ਦਿੱਤਾ, ਜਿਸ ਨਾਲ ਲੋਕਾਂ ਨੂੰ ਫੂਡ ਪੋਇਜ਼ਨਿੰਗ ਹੋ ਜਾਵੇ ਅਤੇ ਉਹ ਵੋਟ ਪਾਉਣ ਨਾ ਜਾ ਸਕਣ। ਇਹ ਅਮਰੀਕਾ ਦੀ ਹਿਸਟਰੀ ਦੇ ਵਿੱਚ ਪਹਿਲਾ ਬਾਇਓ ਅਟੈਕ ਸੀ, ਜਿਸ ਨਾਲ ਲਗਭਗ 60 ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਨਾ ਪਿਆ। ਇਹਨਾਂ ਇਲਜ਼ਾਮਾਂ ਦੇ ਆਧਾਰ ਤੇ ਮਾਂ ਸ਼ੀਲਾ ਨੂੰ ਅਰੈਸਟ ਕੀਤਾ ਗਿਆ। ਜਦੋਂ ਓਸ਼ੋ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਓਸ਼ੋ ਨੇ ਕਿਹਾ ਕਿ ਉਹ ਉਸ ਟਾਈਮ ਮੌਨ ਵਰਤ ਦੇ ਉੱਤੇ ਸਨ, ਇਸ ਲਈ ਉਸ ਨੂੰ ਇਸ ਬਾਰੇ ਕੁਝ ਵੀ ਜਾਣਕਾਰੀ ਨਹੀਂ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਸਿਰਫ ਓਸ਼ੋ ਤੇ ਐਕਸ਼ਨ ਲੈਣ ਲਈ ਅਮਰੀਕੀ ਸਰਕਾਰ ਦੀ ਇੱਕ ਚਾਲ ਸੀ ਅਤੇ ਹੋਇਆ ਵੀ ਕੁਝ ਇਸੇ ਤਰ੍ਹਾਂ ਹੀ। ਮਾਂ ਆਨੰਦ ਸ਼ੀਲਾ ਨੂੰ ਦੋਸ਼ੀ ਪਾਇਆ ਗਿਆ ਅਤੇ 20 ਸਾਲਾਂ ਦੀ ਸਜ਼ਾ ਦਿੱਤੀ ਗਈ। ਉਸ ਤੋਂ ਬਾਅਦ ਓਸ਼ੋ ਉੱਤੇ ਗਾਜ਼ ਡਿੱਗਣੀ ਲਾਜ਼ਮੀ ਸੀ। ਓਸ਼ੋ ਨੇ ਅਮਰੀਕਾ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਓਸ਼ੋ ਅਤੇ ਉਸ ਦੇ ਭਗਤਾਂ ਨੂੰ ਏਅਰਪੋਰਟ ਤੋਂ 55,000 US dollar ਅਤੇ ਪਿਸਤੌਲ ਸਮੇਤ ਅਰੈਸਟ ਕੀਤਾ ਗਿਆ। ਓਸ਼ੋ ਨੇ ਅਮਰੀਕਾ ਨੂੰ 12 ਦਿਨ ਹਿਰਾਸਤ ਦੇ ਵਿੱਚ ਰੱਖਿਆ ਅਤੇ ਪਾਸਪੋਰਟ ਜ਼ਬਤ ਕਰ ਲਿਆ। ਨਾਲ ਹੀ ਅਮਰੀਕਾ ਦੇ ਕਹਿਣ ਤੇ 24 ਹੋਰ ਦੇਸ਼ਾਂ ਨੇ ਓਸ਼ੋ ਦੇ ਆਉਣ ਉੱਤੇ ਰੋਕ ਲਗਾ ਦਿੱਤੀ। 12 ਦਿਨਾਂ ਬਾਅਦ ਓਸ਼ੋ ਅਮਰੀਕਾ ਦੀ ਹਿਰਾਸਤ ਦੇ ਵਿੱਚੋਂ ਬਾਹਰ ਆਏ। ਹੁਣ ਓਸ਼ੋ ਕੋਲ ਇੰਡੀਆ ਵਾਪਸ ਆਉਣ ਤੋਂ ਸਿਵਾਏ ਹੋਰ ਕੋਈ ਰਸਤਾ ਨਹੀਂ ਸੀ। ਜਨਵਰੀ 1987 ਦੇ ਵਿੱਚ ਓਸ਼ੋ ਇੰਡੀਆ ਵਿੱਚ ਆਪਣੇ ਪੂਨੇ ਵਾਲੇ ਆਸ਼ਰਮ ਦੇ ਵਿੱਚ ਆ ਗਏ। ਇੰਡੀਆ ਆ ਕੇ ਓਸ਼ੋ ਨੇ ਆਪਣੇ ਪ੍ਰਵਚਨਾਂ ਵਿੱਚ ਦੱਸਿਆ ਕਿ ਅਮਰੀਕਾ ਨੇ ਜੇਲ੍ਹ ਵਿੱਚ ਉਸ ਨੂੰ ਸਲੋ ਪੋਇਜ਼ਨ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਅਮਰੀਕਾ ਤੋਂ ਵਾਪਸ ਆਉਣ ਦੇ ਕੁਝ ਹੀ ਸਮੇਂ ਬਾਅਦ ਓਸ਼ੋ ਨੂੰ ਬੈਕ ਪੇਨ, ਸਾਹ ਵਰਗੀਆਂ ਬਿਮਾਰੀਆਂ ਨੇ ਘੇਰ ਲਿਆ। ਇਹਨਾਂ ਬਿਮਾਰੀਆਂ ਦਾ ਕਾਰਨ ਓਸ਼ੋ ਨੇ ਅਮਰੀਕਾ ਦੁਆਰਾ ਦਿੱਤਾ ਸਲੋ ਪੋਇਜ਼ਨ ਹੀ ਦੱਸਿਆ। 19 ਜਨਵਰੀ 1990 ਨੂੰ ਓਸ਼ੋ ਨੇ ਆਖਰੀ ਸਾਹ ਲਏ।
ਓਸ਼ੋ ਦੀ ਡੈਥ ਮਿਸਟਰੀ ਵੀ ਅਜੇ ਤੱਕ ਸੋਲਵ ਨਹੀਂ ਹੋਈ ਹੈ। ਲੋਕਾਂ ਦਾ ਇੱਕ ਗਰੁੱਪ ਕਹਿੰਦਾ ਹੈ ਕਿ ਓਸ਼ੋ ਨੂੰ ਜ਼ਹਿਰ ਦਾ ਟੀਕਾ ਲਗਾ ਕੇ ਮਾਰਿਆ ਗਿਆ, ਜਦੋਂ ਕਿ ਕੁਝ ਲੋਕ ਕਹਿੰਦੇ ਨੇ ਕਿ ਓਸ਼ੋ ਦੀ ਮੌਤ ਹਾਰਟ ਅਟੈਕ ਨਾਲ ਹੋਈ। ਪਰ ਕੁਝ ਵੀ ਹੋਵੇ, ਓਸ਼ੋ ਨੇ ਇੱਕ ਵਾਰ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ। ਓਸ਼ੋ ਨੇ ਲੋਕਾਂ ਦਾ ਨਜ਼ਰੀਆ ਬਦਲ ਕੇ ਰੱਖ ਦਿੱਤਾ ਸੀ। ਜਿਹੜਾ ਵੀ ਓਸ਼ੋ ਨੂੰ ਇੱਕ ਵਾਰ ਸੁਣ ਲੈਂਦਾ ਸੀ, ਉਹ ਉਸ ਤੋਂ ਪ੍ਰਭਾਵਿਤ ਹੋਏ ਬਿਨਾਂ ਰਹਿ ਨਹੀਂ ਸਕਦਾ ਸੀ। ਧੰਨਵਾਦ।